ਸਤਿ ਸ਼੍ਰੀ ਅਕਾਲ ਜੀ, ਮੈਂ ਅਲੀਸ਼ਾ, ਪ੍ਰਧਾਨ ਲੁਧਿਆਣਾ।
ਅਹ ਤੇ ਅੱਜ ਆਏ ਹੋ ਸਮਰਾਲਾ?
ਜੀ ਬਿਲਕੁਲ।
ਕੀ ਹੈਗਾ ਜੀ ਕਾਰਨ?
ਕਾਰਨ ਜੀ, ਜੇ ਕੱਲ ਪਰਸੋਂ ਜਿਹੜਾ ਮੈਟਰ ਚੱਲ ਰਿਹਾ ਸਿਮਰ ਦਾ, ਉਹਦੇ ਰਿਗਾਰਡਿੰਗ ਇੱਥੇ ਸਾਰੇ ਜਣੇ ਇਕੱਠੇ ਹੋਏ ਆ ਤੇ ਜੋ ਸੁਣਿਆ ਜਾ ਰਿਹਾ, ਉਹਨੇ ਡਰਿੰਕ ਬਹੁਤ ਜ਼ਿਆਦਾ ਕੀਤੀ ਹੋਈ ਸੀ। ਅਸੀਂ ਤਾਂ ਉੱਥੇ ਉੱਥੇ ਪ੍ਰੈਜ਼ੈਂਟ ਨਹੀਂ ਸੀ ਉਸ ਟਾਈਮ ਤੇ ਜੀ, ਬਟ ਉੱਥੇ ਪੰਦਰਾਂ ਤੋਂ ਵੀਹ ਬੰਦੇ ਮੌਜੂਦ ਸੀ। ਉਹ ਸਾਰੇ ਦੱਸ ਰਹੇ ਹੈ ਕਿ ਉਹਨਾਂ ਨੇ ਬਹੁਤ ਜ਼ਿਆਦਾ ਡਰਿੰਕ ਕੀਤੀ ਹੋਈ ਸੀ।
ਤੁਸੀਂ ਸਿਮਰ ਦੀ ਗੱਲ ਕਰਦੇ ਵੀ ਸਿਮਰ ਦੀ ਡਰਿੰਕ ਕੀਤੀ?
ਜੀ।
ਡਰਿੰਕ ਕਰਨ ਤੋਂ ਬਾਅਦ ਹੀ ਉਹਨੇ ਸਾਰਾ ਇਹ ਵਿਵਾਦ ਕੀਤਾ?
ਜੀ ਬਿਲਕੁਲ। ਪਾਰਟੀ ਨੇ ਕਿਹਾ ਸੀ ਕਿ ਮੇਬੀ ਹੋ ਸਕਦਾ ਪਾਰਟੀ ਨੂੰ ਪਤਾ ਲੱਗ ਗਿਆ ਸੀ ਉਹ ਡਰਿੰਕ ਕਰਕੇ ਆਈ ਹੈ। ਪਾਰਟੀ ਨੇ ਕਹਿਤਾ ਸੀ ਤੁਸੀਂ ਨੀਚੇ ਚੱਲ ਜਾਓ, ਠੀਕ ਹੈ ਜੀ। ਲੇਕਿਨ ਉਹ ਕਹਿੰਦੀ, ਪੇਮੈਂਟ ਵੀ ਦੇ ਦਿੱਤੀ ਸੀ, ਪਰ ਉਹ ਕਹਿੰਦੀ ਮੈਂ ਪਰਫਾਰਮ ਕਰਨਾ ਹੀ ਹੈ, ਸਟੇਜ ਤੇ ਡਾਂਸ ਕਰਨਾ ਹੀ ਹੈ, ਤੇ ਉਹ ਨੀਚੇ ਨਹੀਂ ਗਈ ਜੀ। ਗਾਲੀ ਗਲੋਚ ਤੁਸੀਂ ਖੁਦ ਹੀ ਦੇਖੀ ਹੈ, ਜਿਹੜੀ ਵੀਡੀਓ ਦੀ ਵਾਇਰਲ ਹੋਈ ਹੈ, ਬਹੁਤ ਜ਼ਿਆਦਾ ਗਾਲੀ ਗਲੋਚ ਕਰ ਰਹੀ ਹੈ।
ਡਰਿੰਕ ਬਕਾਇਦਾ ਕਰਦੀ
ਜੇ ਆਪਾਂ ਗੱਲ ਕਰੀਏ, ਤੁਸੀਂ ਵੀ ਪਰਫਾਰਮੈਂਸ ਕਰਦੇ ਰਹਿੰਦੇ ਹੋ।
ਜੀ ਬਿਲਕੁਲ।
ਤੇ ਇਹੋ ਜਿਹੀ ਪ੍ਰੋਬਲਮਸ ਤੁਹਾਨੂੰ ਵੀ ਕਰਨੀਆਂ ਪਹਿਲਾਂ ਆਈਆਂ ਹੋਣੀਆਂ?
ਬਹੁਤ ਰੀਅਰ ਹੈ ਜੀ। ਹੁਣ ਇਦਾਂ ਦੀ ਪ੍ਰੋਬਲਮ ਸਾਨੂੰ ਫੇਸ ਨਹੀਂ ਕਰਨੀਆਂ ਪੈਂਦੀਆਂ। ਇਨ ਕੇਸ ਕਰਨੀਆਂ ਵੀ ਪੈਂਦੀਆਂ ਤੇ ਅਸੀਂ ਸਟੇਜ ਤੋਂ ਥੱਲੇ ਆ ਜਾਂਦੇ ਆ, ਅਸੀਂ ਸਟੇਜ ਦੇ ਉੱਪਰ ਗਾਲੀ ਗਲੋਚ ਨਹੀਂ ਕਰਦੇ।
ਤੇ ਹੁਣ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਤੁਸੀਂ ਸਿਮਰ?
ਔਰ ਜਿਹੜਾ ਗਲਤ ਹੋਇਆ ਜੀ, ਜਿਹੜਾ ਪਰਚਾ ਹੋਇਆ, ਅ- ਦੇਖੋ ਸਿਮਰ ਸਾਡੇ ਪਰਿਵਾਰ ਦਾ ਹੀ ਹਿੱਸਾ ਹੈ, ਹੈ ਨਾ, ਸਾਡੇ ਨਾਲ ਹੀ ਪਰਫਾਰਮ ਕਰਦੀ ਹੈ ਤੇ ਲੇਕਿਨ ਉਹ ਇਸ ਟਾਈਮ ਗਲਤ ਹੈ, ਇਸ ਕਰਕੇ ਉਹਦੇ ਅਗੇਂਸਟ ਅਸੀਂ ਸਾਰੇ ਖੜੇ ਹੋਏ।
ਵੀਡੀਓ ਬਾਰੇ ਇਹ ਕਹਿਣਾ ਚਾਹੁੰਦੇ ਆ ਜੀ ਆਪਾਂ ਕਿ ਉੱਥੇ ਪਹਿਲਾਂ ਕੁੜੀ ਨੇ ਐ ਮਾਈਕ ਫੜ ਕੇ ਥੋੜਾ ਬੋਲਿਆ ਲੋ ਆਡੀਅੰਸ ਨੂੰ ਗਲਤ ਮਲਤ, ਉਸ ਕਰਕੇ ਮੁੰਡੇ ਦੇ ਜੀਜੇ ਨੇ ਕਿਹਾ ਵਾ ਕਿ ਇਹਨੂੰ ਕੁੜੀ ਨੂੰ ਘਰੇ ਭੇਜ ਦਿਓ। ਠੀਕ ਹੈ ਜੀ। ਉਹਨਾਂ ਨੇ ਪੇਮੈਂਟ ਕਰਤੀ ਸੀਗੀ ਉੱਥੇ ਹੀ ਤੇ ਇਹਨੂੰ ਘਰੇ ਭੇਜ ਦਿਓ, ਗਈ ਨਹੀਂ ਜੀ ਉੱਥੋਂ ਦੀ। ਕੁੜੀ ਨੇ ਗਾਲੀ ਗਲੋਚ ਵੀ ਉੱਥੇ ਬਹੁਤ ਕੀਤੀ ਹੈ, ਠੀਕ ਹੈ ਜੀ। ਸਾਡੇ ਪ੍ਰਧਾਨਾਂ ਨੂੰ ਵੀ ਤੇ ਜਿਹੜੇ ਆਰਗੇਨਾਈਜ਼ਰ ਆ ਉਹਨਾਂ ਨੂੰ ਵੀ ਗਾਲਾਂ ਗੁਲਾ ਕੱਢੀਆਂ ਉਹਨਾਂ ਨੇ, ਠੀਕ ਹੈ ਜੀ। ਭੰਗੜੇ ਵਾਲੇ ਮੁੰਡਿਆਂ ਨੂੰ ਗਾਲਾਂ ਕੱਢੀਆਂ ਉੱਥੇ, ਸਾਰਿਆਂ ਨੂੰ ਗਾਲਾਂ ਗੁਲਾ ਕੱਢੀਆਂ ਜੀ ਉਹਨਾਂ ਨੇ।
ਇਹ ਮੌਜੂਦ ਹਾਜ਼ਰ ਸੀਗੇ?
ਹਾਂਜੀ, ਮੈਂ ਉੱਥੇ ਹੀ ਸੀਗਾ ਜੀ।
ਦੇਖੋ, ਦੋ ਦਿਨ ਹੋ ਗਏ ਜਿਹੜੀ ਚੱਲ ਰਹੀ ਹੈ, ਦਸ ਸੈਕਿੰਡ ਦੀ ਵੀਡੀਓ ਹੈ ਇਹ। ਇਹਦੇ ਉੱਪਰ ਜੋ ਵੀ ਹੋਇਆ ਇਹ ਗਲਤ ਹੋਇਆ ਜੀ। ਇਹਦੀ ਪੂਰੀ ਇਨਕੁਆਇਰੀ ਹੋਣੀ ਚਾਹੀਦੀ ਹੈ। ਪੈਲੇਸ ਵਿੱਚੋਂ ਵੀ ਕੈਮਰੇ ਲੱਗੇ ਹੋਏ ਨੇ, ਵੀਡੀਓ ਕਢਾਉਣ, ਸਟੂਡੀਓ ਸੀਗਾ, ਉਹਨਾਂ ਦੀ ਵੀਡੀਓ ਦੇਖਣ, ਠੀਕ ਹੈ। ਉਹਨੂੰ ਪੂਰਾ ਦੇਖ ਕੇ ਇਹਦੇ ਬਾਰੇ ਸੋਚਣਾ ਚਾਹੀਦਾ। ਜੋ ਵੀ ਹੈ, ਜੋ ਵੀ ਹੋਇਆ, ਪਰਚਾ ਬਿਲਕੁਲ ਗਲਤ ਹੋਇਆ। ਅਸੀਂ ਪਰਿਵਾਰ ਦੀ ਉਹਦੇ ਕਰਕੇ ਇੱਥੇ ਆਏ ਹਾਂ। ਉਹ ਵੀ
ਗੱਲ ਕਰੀਏ ਜਿਵੇਂ ਕੁੜੀ ਮਿਸਬਿਹੇਵ ਕਰ ਰਹੀ ਆ ਤੇ
ਗੱਲ ਦੇਖੋ, ਇਹ ਪਰਫਾਰਮ ਕਰ ਰਹੀ ਸੀ ਉੱਪਰ, ਪਰਫਾਰਮ ਕਰਦੀ ਕਰਦੀ ਇਹਨੂੰ ਪਤਾ ਨਹੀਂ ਕੀ ਹੋਇਆ, ਇਹਨੇ ਮਾਈਕ ਫੜ ਕੇ ਥੱਲੇ ਮੁੰਡੇ ਜਿਹੜੇ ਡਾਂਸ ਕਰ ਰਹੇ ਸੀ ਉਹਨਾਂ ਨੂੰ ਗਲਤ ਬੋਲਣ ਲੱਗ ਗਈ। ਇਹਨੇ ਇੰਗਲਿਸ਼ ਦੇ ਵਿੱਚ ਕੁਝ ਬੋਲਿਆ, ਉਹਨਾਂ ਨੂੰ ਚੰਗਾ ਨਹੀਂ ਲੱਗਿਆ। ਉਹ ਕਹਿੰਦੇ ਤੁਸੀਂ ਜਾਓ ਥੱਲੇ। ਉਹਨਾਂ ਨੇ ਥੱਲੇ ਜਾਣ ਨੂੰ ਕਿਹਾ ਸੀ, ਇਹ ਕਹਿ ਰਹੀ ਹੈ ਵੀ ਮੈਨੂੰ ਥੱਲੇ ਥੱਲੇ ਬੁਲਾ ਰਹੇ। ਥੱਲੇ ਕਿਸੇ ਨੇ ਨਹੀਂ ਬੁਲਾਇਆ ਇਹਨਾਂ ਨੂੰ। ਉਹ ਕਹਿੰਦੀ ਸੀ ਤੁਸੀਂ ਜਾਓ ਥੱਲੇ। ਡੀਜੇ ਬੰਦ ਹੋ ਗਿਆ। ਡੀਜੇ ਬੰਦ ਹੋਣ ਤੋਂ ਬਾਅਦ ਲਾਡੀ ਗਿੱਲ ਉੱਪਰੋਂ ਇਹਨੂੰ ਲੈ ਕੇ ਗਿਆ, ਠੀਕ ਹੈ, ਥੱਲੇ ਲੈ ਕੇ ਗਿਆ। ਉਸ ਤੋਂ ਬਾਅਦ ਇਹ ਅੰਦਰ ਆ ਗਈ। ਇਹਨੂੰ ਬੜਾ ਸਮਝਾਇਆ ਵੀ ਦੇਖ, ਤੈਨੂੰ ਪੇਮੈਂਟ ਦੇਤੀ, ਪਾਰਟੀ ਨੇ ਸਾਨੂੰ ਪੇਮੈਂਟ ਕਰਤੀ, ਤੈਨੂੰ ਅਸੀਂ ਪੇਮੈਂਟ ਦੇਤੀ, ਤੂੰ ਉੱਥੋਂ ਜਾ, ਵੀ ਪਾਰਟੀ ਵੀ ਤੂੰ ਉਹਨਾਂ ਨੂੰ ਨਹੀਂ ਵਧੀਆ ਲੱਗ ਰਿਹਾ, ਤੂੰ ਗਲਤ ਕੀਤਾ ਉਹਨਾਂ ਨਾਲ। ਤੇ ਉਸ ਤੋਂ ਬਾਅਦ ਇਹ ਬਿਨਾਂ ਬੁਲਾਏ ਤੋਂ ਡੀਜੇ ਸਟਾਰਟ ਹੋ ਗਿਆ ਦੁਬਾਰਾ, ਮੁੰਡੇ ਕੁੜੀਆਂ ਕੰਮ ਕਰਨ ਲੱਗ ਗਏ। ਇਹ ਬਿਨਾਂ ਬੁਲਾਏ ਤੋਂ ਫੇਰ ਉੱਪਰ ਚਲੇ ਗਈ, ਉੱਪਰ ਜਾ ਕੇ ਡਾਂਸ ਲੱਗ ਗਈ ਕਰਨ। ਪਾਰਟੀ ਨੇ ਫੇਰ ਡੀਜੇ ਬੰਦ ਕਰਾ ਦਿੱਤਾ।
ਹੁਣ ਤੁਸੀਂ ਆਲਾ ਅਧਿਕਾਰੀ ਨੂੰ ਮਿਲੇ, ਕੀ ਕਹਿਣਾ ਜਿਹੜੇ ਹੈਗੇ ਨੇ?
ਨਹੀਂ, ਅਸੀਂ ਮਿਲੇ ਨਹੀਂ ਅਜੇ, ਅਜੇ ਆਏ ਹਾਂ ਇੱਥੇ ਅਸੀਂ।
ਤੇ ਬਾਕੀ ਅਜੇ ਮਿਲਦੇ ਆ ਤੇ ਬਾਕੀ ਦੇਖਦੇ ਆ। ਦੇਖੋ, ਇਹਦੀ ਇਨਕੁਆਰੀ ਹੋਣੀ ਚਾਹੀਦੀ ਹੈ। ਜੋ ਪਰਚਾ ਹੋਇਆ, ਇਹ ਬਿਲਕੁਲ ਗਲਤ ਹੋਇਆ।
ਉਹਨਾਂ ਨੂੰ ਪਰਫਾਰਮ ਕੀਤਾ ਉਹਨੇ ਸਟੇਜ ਦੇ ਉੱਤੇ, ਨਹੀਂ ਉਹਨਾਂ ਨੂੰ ਵਧੀਆ ਲੱਗਿਆ ਤੇ ਪਾਰਟੀ ਨੇ ਸਾਨੂੰ ਆ ਕੇ ਕਹਿਤਾ। ਦੇਖੋ, ਅਸੀਂ ਤਾਂ ਪਾਰਟੀ ਦੀ ਸੁਣਨੀ ਆ, ਕਹਿੰਦਾ ਸਾਨੂੰ ਪਾਰਟੀ ਉੱਥੇ ਸਾਦੀ ਆ, ਅਸੀਂ ਪਾਰਟੀ ਦੀ ਸੁਣਨੀ ਆ। ਉਹਨਾਂ ਨੇ ਸਾਨੂੰ ਕਿਹਾ ਵੀ ਇਹ ਪਰਫਾਰਮ ਕੁੜੀ ਨੂੰ ਨਹੀਂ ਲੈ ਕੇ ਆਉਣਾ, ਵੀ ਇਹਨੂੰ ਸਟੇਜ ਤੇ ਨਾ ਚਾੜੋ। ਇਹ ਸਟੇਜ ਤੋਂ ਨੀਚੇ ਗਈ, ਪਤਾ ਨਹੀਂ ਇਹ ਪੈਗ ਲਾ ਕੇ ਆਏ ਨੇ, ਪਤਾ ਨਹੀਂ ਕੀ ਕਰਕੇ ਆਏ ਨੇ, ਤੇ ਤਾਂ ਆਹ ਵਾਪਸ ਫੇਰ ਆਈ। ਵਾਪਸ ਆ ਕੇ ਇਹਨੇ ਮਾਈਕ ਫੜ ਲਿਆ, ਮਾਈਕ 'ਚ ਇੰਗਲਿਸ਼ 'ਚ ਕੁਝ ਬੋਲਿਆ, ਇੰਗਲਿਸ਼ 'ਚ ਬੋਲਿਆ ਜਦ ਭਾਈ ਉਹਨਾਂ ਨੂੰ ਨਹੀਂ ਪਸੰਦ ਆਇਆ, ਉਹਨਾਂ ਨੂੰ ਐ ਪਤਾ ਨਹੀਂ ਕੀ ਬੋਲਿਆ, ਆਪਾਂ ਨਹੀਂ ਕਹਿ ਸਕਦੇ ਕੀ ਬੋਲਿਆ। ਤੇ ਬਾਅਦ 'ਚ ਕਹਿੰਦੀ ਮੈਂ ਤਾਂ ਜਾਊਂਗੀ। ਫਿਰ ਮੈਨੂੰ ਕਹਿੰਦੀ ਪੇਮੈਂਟ ਦੇ ਦਵਾ ਦਿਓ ਮੇਰੀ ਵੀ ਮੈਂ ਚਲੀ ਜਾਊਂਗੀ। ਮੈਂ ਪਾਰਟੀ ਨੂੰ ਸੱਦਿਆ, ਆਪਾਂ ਇਹਦੀ ਪੇਮੈਂਟ ਕਰਾ ਦੀ। ਪਾਰਟੀ ਕਹਿੰਦੀ ਦੇ ਦਿਓ ਪੇਮੈਂਟ, ਇਹਦੇ ਜਾਵੇ ਵੀ ਆਪਾਂ ਇਹ ਤੋਂ ਕੰਮ ਨਹੀਂ ਕਰਾਉਣਾ। ਫੇਰ ਅੜੀ ਕਰਕੇ ਬੈਠ ਗਈ ਵੀ ਮੈਂ ਜਾਣਾ। ਜਦੋਂ ਉਹ ਸਟੇਜ ਤੇ ਜਿਹੜੀ ਵੀਡੀਓ ਚੱਲ ਰਹੀ ਹੈ ਦਸ ਸਕਿੰਟ ਦੀ, ਉਹਦੇ ਵਿੱਚ ਸਾਰਿਆਂ ਨੂੰ ਦੇਖੋ ਜੀ, ਸਾਰਾ ਕੁਝ ਬੰਦ ਆ, ਸਾਰਾ ਕੁਝ ਬੰਦ ਆ, ਸਕਰੀਨ ਵੀ ਬੰਦ ਆ। ਇਹ ਆ ਕੇ ਗਾਲੀ ਗਲੋਚ ਕਰਨ ਲੱਗ ਗਈ ਉੱਥੇ। ਮੁੰਡੇ ਨੇ ਜਿਹੜਾ ਗਲਾਸ ਮਾਰਿਆ, ਉਹਨੇ ਗੁੱਸੇ 'ਚ ਆ ਕੇ ਮਾਰਿਆ ਕਿ ਉਹਨਾਂ ਦੀਆਂ ਧੀਆਂ ਭੈਣਾਂ ਸਾਰੀਆਂ ਮੂਹਰੇ ਬੈਠੀਆਂ ਜੀ, ਜਿੰਨਾ ਗੰਦ ਬੋਲ ਰਹੇ ਸੀਗੇ ਇਹ ਸਟੇਜ ਦੇ ਵਿੱਚ। ਉਹਨਾਂ ਨੇ ਆਪ ਵੀ ਮੰਨਿਆ ਵੀ ਹਾਂ ਅਸੀਂ ਵੀ ਅਹ, ਗਾਲੀ ਗਲੋਚ ਦਿੱਤੀ ਆ ਮੈਂ।
ਤੇ ਹੁਣ ਗੱਲ ਕਰੀਏ, ਇੱਥੇ ਤੁਸੀਂ ਆਏ ਹੋ ਤੇ ਕੀ ਹੁਣ ਸੁਨੇਹਾ ਇੱਥੇ ਲੈ ਕੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ ਆਪਾਂ?
ਅਸੀਂ ਤਾਂ ਇਹ ਕਹਿਣ ਆਏ ਆ ਜੀ, ਦੇਖੋ ਸਾਰੇ ਆਰਗੇਨਾਈਜ਼ਰ ਇਕੱਠੇ ਹੋਏ ਨੇ ਉਰੇ, ਆਰਗੇਨਾਈਜ਼ਰਾਂ ਤੋਂ ਵੀ ਉਹਨਾਂ ਨੇ ਮੰਦਾ ਮਾੜਾ ਬੋਲਿਆ ਵੀ ਇਹ ਸਾਡੀ ਸਪੋਰਟ ਨਹੀਂ ਕਰ ਰਹੇ। ਉਹਨੂੰ ਸਟੇਜ ਤੋਂ ਖੁਦ ਮੈਂ ਜਾ ਕੇ ਲੈ ਕੇ ਆਇਆ, ਸਟੇਜ ਤੋਂ ਮੈਂ ਜਾ ਕੇ ਲੈ ਕੇ ਆਇਆ। ਤੀਹ ਤੀਹ ਹਜ਼ਾਰ ਪੇਮੈਂਟ ਲੈਂਦੇ ਨੇ। ਹੁਣ ਸਾਨੂੰ ਕਹਿੰਦੇ ਨੇ ਸੇਫਟੀ ਸਾਡੀ ਦਿਆ ਕਰੋ, ਸੇਫਟੀ ਅਸੀਂ ਕਿੱਥੋਂ ਦਈਏ? ਦੇਖੋ, ਆਪਾਂ ਉੱਥੇ ਲੜਨ ਤਾਂ ਆਉਂਦੇ ਨਹੀਂਗੇ, ਆਪਾਂ ਲੜਨ ਥੋੜ੍ਹਾ ਆਉਂਦੇ, ਆਪਾਂ ਤਾਂ ਉੱਥੇ ਐਂਟਰਟੇਨਮੈਂਟ ਕਰਨ ਆਉਂਦੇ ਆ ਅਗਲੇ ਦਾ, ਆਪਾਂ ਪੈਸੇ ਲੈਂਦੇ ਆ ਐਂਟਰਟੇਨਮੈਂਟ ਕਰਨ ਦੇ।
ਸਾਡਾ ਭੰਗੜਾ ਗਰੁੱਪ ਵਾ ਜੀ, ਅਸੀਂ ਅੱਠ ਅ, ਅੱਠ ਮੁੰਡਿਆਂ ਦਾ ਭੰਗੜਾ ਗਰੁੱਪ ਆ ਜੀ। ਅਸੀਂ ਉਸ ਟਾਈਮ ਉੱਥੇ ਹੀ ਮੌਜੂਦ ਸੀਗੇ। ਤਕਰੀਬਨ ਪ੍ਰੋਗਰਾਮ ਅ, ਖਤਮ ਹੀ ਹੋ ਚੁੱਕਿਆ ਸੀਗਾ ਤੇ ਬਸ ਇਹ ਉਦੋਂ ਬਾਅਦ ਆਈ, ਇਹਨੇ ਮਾਈਕ ਫੜ ਕੇ ਉਹਨੂੰ ਆਡੀਅੰਸ ਵਾਲਿਆਂ ਨੂੰ ਗਾਲਾਂ ਗੂਲਾਂ ਕੱਢੀਆਂ ਕਾਫੀ। ਉਹਨਾਂ ਦੀਆਂ ਅ, ਪਰਿਵਾਰ ਫੈਮਿਲੀ ਬੈਠੀ ਸੀ, ਉਹਨਾਂ ਨੇ ਗੁੱਸਾ ਮੰਨਿਆ ਤੇ ਚਲੋ ਜੀ, ਉਦੋਂ ਬਾਅਦ ਇਹ ਵਾਪਸ ਚਲੀ ਗਈ, ਇਹਨੂੰ ਧੱਕੇ ਨਾਲ ਫੜ ਕੇ ਲੈ ਗਏ ਇਹ। ਪਰ ਜ਼ਿਆਦਾ ਉਹ ਕਰ ਰਹੀ ਸੀਗੀ, ਕਹਿੰਦੀ ਮੈਂ ਉੱਪਰ ਜਾਣਾ ਹੀ ਜਾਣਾ ਵਾ, ਪਰਫਾਰਮੈਂਸ ਕਰਨੀ ਹੀ ਕਰਨੀ ਆ। ਇਹਨੂੰ ਧੱਕੇ ਨਾਲ ਲੈ ਕੇ ਵੀ ਜਾ ਰਹੇ ਸੀਗੇ, ਪਰ ਇਹ ਨਹੀਂ ਹਟੀ, ਧੱਕੇ ਨਾਲ ਗਈ ਇਹ ਉੱਪਰ ਜਾ ਕੇ।
ਤੇ ਹੁਣ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਗਾਲੀ ਗਲੋਚ ਕੀਤੀ ਗਈ ਹੈ ਸਟੇਜ ਤੇ ਆਡੀਅੰਸ ਨਾਲ ਜਿਹੜੀ ਉਹ ਹੋਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੱਸਿਆ ਕੀ ਹੈ ਜੀ, ਜਿਹੜਾ ਆਪਾਂ ਹੁਣ ਲੋਕ ਦੇਖ ਰਹੇ ਆ, ਉਹ ਸਿਰਫ ਦਸ ਸਕਿੰਟ ਦੀ ਵੀਡੀਓ ਆ, ਉਹ 'ਚ ਅਸਲੀ ਸੱਚ ਨਹੀਂ ਹੈਗਾ ਵਾ। ਪਰ ਪੂਰੀ ਜੇ ਵੀਡੀਓ ਆ, ਪਹਿਲਾਂ ਇਹ ਕੁੜੀ ਨੇ ਹੀ ਵਿਵਾਦ ਖੜਾ ਕੀਤਾ ਵਾ। ਇਹਦਾ ਮਤਲਬ ਨਹੀਂ ਸੀਗਾ ਕਿ ਮਾਈਕ ਫੜ ਕੇ ਕੁਝ ਬੋਲਣ ਦਾ, ਕਿਉਂਕਿ ਆਪਾਂ ਪਰਫਾਰਮੈਂਸ ਕਰਨ ਆਏ ਆ, ਆਪਾਂ ਆਰਟਿਸਟ ਆ ਤੇ ਭੰਗੜਾ ਪਾਉਣ ਆਏ ਆ ਤੇ ਆਪਣਾ ਕੰਮ ਉਹੀ ਆ। ਮਾਈਕ ਫੜ ਕੇ ਜੇ ਆਪਾਂ ਅਗਲੇ ਨੂੰ ਬੋਲਾਂਗੇ ਗਲਤ ਮਲਤ, ਕਿੱਦਾਂ ਸੁਣ ਲੂਗਾ? ਤਾਂ ਉਹਨਾਂ ਨੇ ਗੁੱਸੇ ਵਿੱਚ ਮੁੰਡੇ ਨੇ ਸਟੈਪ ਚੱਕਿਆ ਵਾ ਤੇ ਉਹਨਾਂ ਨੇ ਉਹਦਾ ਗਲਾਸ ਮਾਰਨ ਨਾਲ ਕੀ ਨਾ ਕੀ ਗਲਾਸ ਉਹਦੇ ਵੱਜਿਆ ਸੀ।
ਹੁਣ ਥਾਣੇ ਕੀ ਅਪੀਲ ਲੈ ਕੇ ਆਏ ਹੋ?
ਅਸੀਂ ਤਾਂ ਇਹ ਕਹਿ ਰਹੇ ਹਾਂ ਵੀ ਜੋ ਮੁੰਡੇ ਤੇ ਪਰਚਾ ਪਿਆ ਵਾ ਤਾਂ ਉਹ ਉਹਦੀ ਪੂਰੀ ਜਾਂਚ ਹੋਣੀ ਚਾਹੀਦੀ ਆ। ਇੱਕ ਪਰ ਅਹ ਤਰਫਾ ਦੇਖ ਕੇ ਨਹੀਂ ਪਰਚਾ ਪੈਣਾ ਚਾਹੀਦਾ ਵਾ ਵੀ ਅ- ਉਹਦੇ ਪਰਚਾ ਗਲਤ ਪਿਆ ਵਾ। ਪੁਲਿਸ ਨੂੰ ਪੂਰੀ ਉਹ ਕਰਨਾ ਚਾਹੀਦੀ ਆ, ਇਨਕੁਆਰੀ ਕਰਨੀ ਚਾਹੀਦੀ ਆ। ਜੋ ਕੈਮਰੇ ਹੋਰ ਲੱਗੇ ਸੀਗੇ ਅ, ਆਪਣੇ ਪੈਲਸ ਦੇ ਵਿੱਚ, ਉਹਨਾਂ ਚੰਗੀ ਤਰ੍ਹਾਂ ਉਹ ਕਰਨੀ ਚਾਹੀਦੀ ਆ। ਬਾਕੀ ਅਸੀਂ ਚਾਰ ਪੰਜ ਕੁੜੀਆਂ ਹੋਰ ਵੀ ਸੀਗੀਆਂ, ਉਹਨਾਂ ਨੂੰ ਨਹੀਂ ਉਹਨਾਂ ਨੇ ਮਾੜਾ ਕਿਹਾ।
ਨਹੀਂ, ਇਹਦੇ ਹੀ ਵਿਵੇਕ ਮਾੜਾ ਸੀ ਤਾਂ ਇਹਨੂੰ ਮਾੜਾ ਕਿਹਾ।
ਹਾਂਜੀ, ਹੋਰ ਵੀ ਕੁੜੀਆਂ ਕੰਮ ਕੀਤੀਆਂ, ਉਹਨਾਂ ਹੀ ਤਾਂ ਇਕੱਲੀ ਇਕੱਲੀ ਪੁੱਛ ਪੁੱਛਿਆ ਜਾਵੇ ਤੇ ਉਹਨਾਂ ਸਾਰੇ ਅਸੀਂ ਉੱਥੇ ਖੁਦ ਮੌਜੂਦ ਸੀਗੇ। ਇਹਨੂੰ ਧੱਕੇ ਨਾਲ ਫੜ ਕੇ ਲੈ ਕੇ ਜਾ ਰਹੇ ਆ, ਜਦ ਤੱਕ ਇਹਨੂੰ ਪੇਮੈਂਟ ਵੀ ਦੇਤੀ। ਆਡੀਅੰਸ ਕਹਿ ਰਹੀ ਸੀਗੀ ਵੀ ਤੁਸੀਂ ਜਾਓ ਇੱਥੋਂ, ਅਸੀਂ ਆਪਣਾ ਪ੍ਰੋਗਰਾਮ ਨਹੀਂ ਖਰਾਬ ਕਰਨਾ, ਪਰ ਇਹ ਨਹੀਂ ਹਟੀ, ਧੱਕੇ ਨਾਲ ਜਾ ਰਹੀ ਸੀਗੀ।
ਇੱਕ ਜਿਸ ਜਿਸ ਦਿਨ ਕੱਲ ਵੀਡੀਓ ਆਈ ਹੈ ਮਾਰਨਿੰਗ, ਮੈਂ ਬਕਾਇਦਾ ਇਹਨਾਂ ਦੇ ਅਮਨ ਆ ਜਿਹੜਾ ਮੁੰਡੇ ਦੀ ਵੀਡੀਓ ਆ ਰਹੀ ਹੈ, ਮੈਂ ਉਹਨੂੰ ਵੀ ਫੋਨ ਕੀਤਾ, ਸਿਮਰ ਨੂੰ ਵੀ ਫੋਨ ਕੀਤਾ ਵੀ ਭਾਈ ਦੇਖੋ, ਜ- ਪਹਿਲਾ ਨੰਬਰ ਤਾਂ ਸਾਨੂੰ ਇਹ ਲੱਗਦਾ ਵੀ ਸਾਡੇ ਪਰਿਵਾਰ ਨਾਲ ਕੋਈ ਵੀ ਗਲਤੀ ਹੋਈ ਹੈ ਨਾ ਜਾਂ ਕੋਈ ਗੱਲਬਾਤ ਹੋ ਰਹੀ ਆ, ਠੀਕ ਹੈ, ਅਸੀਂ ਅੱਗੇ ਹੋਈਏ। ਤੇ ਉਸ ਟਾਈਮ ਅਸੀਂ ਆਪਣੇ ਜਿੰਨੇ ਵੀ ਮੈਂਬਰ ਜੋ ਲਾਡੀ ਠੀਕ ਹੈ ਗਿੱਲ ਸੀਗੇ, ਬਿੱਟੂ ਭਾਜੀ ਸੀਗੇ, ਸਾਡੇ ਮੁੰਡੇ ਸੀਗੇ ਉਸ ਟਾਈਮ ਹਾਜ਼ਰ ਹੈ ਨਾ, ਜਾਂ ਆਪਣੇ ਮੁੰਡੇ ਕੁੜੀਆਂ ਲੈ ਕੇ ਉੱਥੇ ਹਾਜ਼ਰ ਪਹੁੰਚੇ ਸੀ DJ ਵਾਲੇ, ਅਸੀਂ ਸਾਰਿਆਂ ਤੋਂ ਇਨਕੁਆਇਰੀ ਕੀਤੀ ਹੈ। ਉਹ ਹਰ ਇੱਕ ਬੰਦਾ ਇਹੀ ਗੱਲ ਕਹਿ ਰਿਹਾ ਜੀ ਉੱਥੇ ਸਿਮਰ ਗਲਤ ਸੀਗੀ, ਉਹਨੇ ਬਕਾਇਦਾ ਪਾਰਟੀ ਨੂੰ ਗਾਲਾਂ ਕੱਢੀਆਂ। ਪਾਰਟੀ ਨੇ ਉਸ ਟਾਈਮ ਉਹਨਾਂ ਕੋਲ ਆ ਕੇ ਇਹ ਵੀ ਗੱਲ ਕਹੀ ਆ ਵੀ ਤੁਸੀਂ ਭਾਈ ਪੇਮੈਂਟ ਲੈ ਲਓ ਤੇ ਜਾਓ। ਦੇਖੋ, ਅਸੀਂ ਪੇਮੈਂਟ ਦੇ ਲਈ ਕੰਮ ਕਰਦੇ ਹਾਂ ਜੀ। ਜਿਸ ਟਾਈਮ ਸਾਨੂੰ ਪਾਰਟੀ ਨੇ ਪੇਮੈਂਟ ਦੇਤੀ, ਠੀਕ ਆ, ਅਸੀਂ ਸਾਨੂੰ ਜਾਣਾ ਚਾਹੀਦਾ। ਫਿਰ ਹਰ ਇੱਕ ਇੰਟਰਵਿਊ ਦੇ ਵਿੱਚ ਇਹ ਗੱਲ ਕਹਿ ਰਹੀ ਆ ਵੀ ਮੈਨੂੰ ਪਾਰਟੀ ਨੇ ਇਹ ਗੱਲ ਕਹੀ ਹੈ ਵੀ ਤੂੰ ਥੱਲੇ ਆ ਕੇ ਡਾਂਸ ਕਰ ਤਾਂ ਕਲੇਸ਼ ਪਿਆ, ਇੱਦਾਂ ਦਾ ਕੋਈ ਗੱਲਬਾਤ ਨਹੀਂ ਹੋਈ। ਫਿਰ ਹਰ ਇੱਕ ਆਰਗੇਨਾਈਜ਼ਰ ਨੂੰ ਕਹਿ ਰਹੀ ਹੈ ਜੀ ਸਾਡੀ ਸੇਫਟੀ ਨਹੀਂ ਕਰਦੇ। ਉੱਥੇ ਜਿਹੜਾ ਲਾਡੀ ਗਿੱਲ ਸੀ ਉਹ ਵੀ ਆਰਗੇਨਾਈਜ਼ਰ ਹੀ ਸੀਗਾ ਜੀ, ਮੁੰਡੇ ਵੀ ਸਾਡੇ ਇੱਕ ਆਰਗੇਨਾਈਜ਼ਰ, ਸਾਡਾ ਇੱਕ ਪਰਿਵਾਰ ਆ। ਜੇ ਉਹ ਲੜਕੀ ਦੇ ਨਾਲ ਖੜੇ ਆ ਤਾਂ ਉਹ ਸਾਡੇ ਰੇਂਜਰ ਆਰਗੇਨਾਈਜ਼ਰ ਹੀ ਹੈ ਜੀ, ਠੀਕ ਹੈ ਜੀ। ਜੇ ਅਸੀਂ ਜੇ ਉਹ ਕੈਬਨਾਂ ਬਾਰੇ ਵੀ ਗੱਲਾਂ ਕਰਦੀ ਆ, ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਸਾਡੀ ਅਲੀਸਾ ਜੀ ਖੜੇ ਆ, ਅਸੀਂ ਕਿਹੜੇ ਕੈਬਨਾਂ ਕੋਈ ਆਪਦੇ ਆਪਦੇ ਲੈ ਕੇ ਜਾਂਦਾ ਸੀ, ਉਸ ਟਾਈਮ ਵੀ ਆਰਗੇਨਾਈਜ਼ਰ ਹੀ ਕਰਦੇ ਸੀਗੇ ਜੀ। ਮੇਰਾ ਕਹਿਣ ਦਾ ਮਤਲਬ ਇਹ ਹੈ ਜੀ, ਦੇਖੋ ਇਹ ਚੀਜ਼ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ, ਕਿਸੇ ਨਾ ਬੰਦੇ ਨਾਲ ਵੀ ਕੋਈ ਗਲਤ ਨਹੀਂ ਹੋਣਾ ਚਾਹੀਦਾ, ਠੀਕ ਹੈ ਜੀ। ਸਾਡਾ ਦੇਖੋ ਫਰਜ਼ ਪਹਿਲਾ ਨੰਬਰ ਹੁੰਦਾ ਸਾਡੇ ਪਰਿਵਾਰ ਦੇ ਨਾਲ ਖੜਨਾ, ਪਰ ਜੇ ਸਾਡੇ ਪਰਿਵਾਰ ਦਾ ਮੈਂਬਰ ਗਲਤ ਹੋਊਗਾ ਤਾਂ ਅਸੀਂ ਉਹਦੇ ਵੀ ਉਲਟ ਖੜਾਂਗੇ ਜੀ, ਕਿਉਂਕਿ ਅਸੀਂ ਦੇਖੋ ਇਹਨਾਂ ਪਰਿਵਾਰਾਂ ਤੋਂ ਹੀ ਕੰਮ ਲੈਣਾ। ਅਸੀਂ ਨਹੀਂ ਚਾਹੁੰਦੇ ਵੀ ਕੱਲ੍ਹ ਨੂੰ ਸਾਡੇ ਕੰਮ ਨੂੰ, ਠੀਕ ਹੈ ਜੀ, ਕੋਈ ਢਾਹ ਲੱਗੇ ਸਾਡੇ ਕੰਮ ਨੂੰ। ਅੱਗੇ ਹੀ ਦੇਖੋ ਸਾਡਾ ਕੰਮ ਕਿੰਨਾ ਘਟਦਾ ਗਿਆ ਰਿਹਾ ਲੋਕਡਾਊਨ ਤੋਂ ਬਾਅਦ ਕਿੰਨਾ, ਠੀਕ ਹੈ ਜੀ। ਸਾਨੂੰ ਪੁੱਛਿਆ ਕਿਸੇ ਨੇ ਆ ਕੇ ਵੀ ਤੁਸੀਂ ਇੰਨੀਆਂ ਪੇਮੈਂਟਾਂ ਭਰਦੇ ਹੋ, ਕੀ ਆਰਗੇਨਾਈਜ਼ਰਾਂ ਨੂੰ ਕੁਛ ਬਚਦਾ? ਇਹਨੇ ਹਰ ਇੱਕ ਟਾਰਗੇਟ ਆਰਗੇਨਾਈਜ਼ਰ ਨੂੰ ਕੀਤਾ ਹੋਇਆ ਵੀ ਆਰਗੇਨਾਈਜ਼ਰ ਹੀ ਗਲਤ ਆ ਜੀ।
ਨੇ ਚਾਰ ਸਾਲ ਕੰਮ ਕੀਤਾ ਔਰ ਮੋਸਟਲੀ ਸਾਡੇ ਲਾਡੀ ਭਾਜੀ ਆ, ਸਰਪ੍ਰਸਤ ਆ ਸਾਡੇ ਯੂਨੀਅਨ ਦੇ, ਇਹਨਾਂ ਦੇ ਥਰੂ ਹੀ ਮੇਰੇ ਨਾਲ ਕੰਮ ਕਰਦੇ ਰਹੇ। ਮੈਂ ਦੱਸਣਾ ਚਾਹੁੰਦਾ ਕਿ ਚਾਰ ਸਾਲਾਂ 'ਚ ਮੇਰੇ ਨਾਲ ਉਹਨੇ ਕੰਮ ਕੀਤਾ, ਉਦੋਂ ਨਹੀਂ ਪ੍ਰੋਬਲਮ ਆਈ ਮੈਨੂੰ। ਸਿਮਰਨ ਸੰਧੂ ਅੱਠ ਮਾਰਚ ਨੂੰ ਇਹਨੇ ਮੈਨੂੰ ਜਵਾਬ ਦੇ ਦਿੱਤਾ ਕਿ ਭਾਜੀ ਮੈਂ ਤੁਹਾਡੇ ਸ਼ੋਅ ਨਹੀਂ ਲਗਾਣੇ। ਅੱਠ ਮਾਰਚ ਤੋਂ ਬਾਅਦ 'ਚ ਇਹਨਾਂ ਮੈਂ ਕਦੀ ਵੀ ਕੰਟੈਕਟ ਨਹੀਂ ਕੀਤਾ ਔਰ ਹਮੇਸ਼ਾ ਇਹਨੂੰ ਮੈਂ ਭੈਣ ਕਹਿ ਕੇ ਗੱਲ ਕਰਦਾ, ਭੈਣ ਇਹਨੂੰ ਬਣਾਇਆ ਹੋਇਆ। ਤੇ ਅੱਠ ਤਰੀਕ ਤੋਂ ਬਾਅਦ 'ਚ ਇਹਨਾਂ ਮੈਂ ਕਦੀ ਕੰਟੈਕਟ ਨਹੀਂ ਕੀਤਾ। ਮੈਂ ਜਿੱਦਣ ਇਕੱਤੀ ਤਰੀਕ ਦੀ ਸ਼ਾਇਦ ਇਹ ਕੋਈ ਵਾਰਦਾਤ ਕੋਈ ਹੋਈ ਆ ਇਹ ਉੱਥੇ ਫੰਕਸ਼ਨ ਦੀ ਸਮਰਾਲੇ ਦੀ, ਉਦਣ ਮੈਨੂੰ ਇਸ ਖੁਦ ਸਿਮਰਨ ਨੇ ਦੱਸਿਆ। ਮੈਂ ਕਾਲ ਵੈਸੇ ਕੀਤੀ ਆ, ਮੈਂ ਕਿਹਾ ਭੈਣੇ ਕਿੱਦਾਂ, ਕੀ ਹਾਲ ਚਾਲ ਹੈ ਤੇਰਾ, ਠੀਕ ਠਾਕ ਆ? ਕਹਿੰਦੀ ਭਾਜੀ ਅੱਜ ਮੇਰੀ ਇਹਦਾ ਦਾ ਸ਼ੋਅ ਤੇ ਕੋਈ ਲੜਾਈ ਹੋ ਗਈ ਹੈ। ਮੈਂ ਕਿਹਾ ਕੀ ਹੋਇਆ? ਇਹਨੇ ਮੈਨੂੰ ਉਹ ਸ਼ੋਅ ਦਾ ਕਲਿੱਪ ਪਾਤਾ ਮੈਨੂੰ, ਤੇ ਉਹ ਮੈਂ ਆਪਣਾ ਸਪਸ਼ਟੀਕਰਨ ਕਰਨ ਵਾਸਤੇ ਇੱਕ ਮੈਂ ਪੋਸਟ ਪਾਈ ਆ ਆਪਣੇ ਪੇਜ ਤੇ, ਇੰਸਟਾਗ੍ਰਾਮ ਤੇ, ਫੇਸਬੁੱਕ ਤੇ, ਕਿ ਉਹ ਸ਼ੋਅ ਮੇਰਾ ਨਹੀਂ।
ਕਿਉਂਕਿ ਜੋ ਪਿੱਛੇ ਡਿਸਪਲੇ ਚੱਲਦੀ ਸੀ, ਜਿਹੜਾ ਵੀਰਾ ਹੁਣਾਂ ਦਾ ਸ਼ੋਅ ਸੀ, ਕਿਸੇ ਦਾ ਵੀ ਨਾਂ ਨਹੀਂ ਆਇਆ ਪਿੱਛੇ, ਕਿਉਂਕਿ ਸਾਰਾ ਬਲੇਮ ਮੇਰੇ ਤੇ ਲੱਗਣਾ ਸੀ ਉਹ ਕਿ ਸ਼ਾਇਦ ਇਹ ਫਰੈਂਡ ਡੀਜੇ ਵਾਲਿਆਂ ਦਾ ਸ਼ੋਅ ਆ, ਕਿਉਂਕਿ ਜਿੰਨੇ ਫੋਨ ਮੈਨੂੰ ਆਉਣੇ ਸੀ। ਮੈਂ ਇੱਕ ਸਪਸ਼ਟੀਕਰਨ ਵਾਸਤੇ ਇੱਕ ਪੋਸਟ ਪਾਈ ਆਪਣੇ ਇੰਸਟਾ ਦੇ ਪੇਜ ਤੇ ਔਰ ਇੱਕ ਫੇਸਬੁੱਕ ਦੇ ਪੇਜ ਤੇ, ਇੱਕ YouTube channel ਤੇ, friends culture group friends D J Nakodar ਤੇ, ਕਿ ਇਹ ਜਿਹੜੀ ਲੜਾਈ ਆ ਸਾਡੇ ਬੈਨਰ ਤੇ ਨਹੀਂ ਹੋਈ।